ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ ਕਿ Punjab ਦੇ ਪਾਣੀਆਂ ਤੇ ਸਿਰਫ ਪੰਜਾਬੀਆਂ ਦਾ ਹੱਕ ਹੈ। ਇਸੇ ਗੱਲ ਦੇ ਉੱਤੇ ਪਹਿਰਾ ਦਿੰਦੇ ਹੋਏ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ SYL ਦੀ ਜ਼ਮੀਨ ਤੱਕ ਕਿਸਾਨਾਂ ਨੂੰ ਵਾਪਸ ਦਿੱਤੀ ਸੀ ਕਿ ਨਾ ਰਹੇਗਾ ਬਾਂਸ, ਨਾ ਵੱਜੇਗੀ ਬਾਂਸੁਰੀ। ਔਰ Punjab ਦੇ ਪਾਣੀਆਂ ਤੇ BBMB ਨੇ ਕੋਈ ਅੱਜ ਪਹਿਲਾ ਡਾਕਾ ਨਹੀਂ ਮਾਰਿਆ। ਇਹ ਤੋਂ ਪਹਿਲਾਂ ਕਾਂਗਰਸ ਨੇ ਵੀ Punjab ਦੇ ਪਾਣੀ ਬਥੇਰੇ ਲੁੱਟੇ ਨੇ, ਚਾਹੇ ਗੁਲਜ਼ਾਰੀ ਲਾਲ ਨੰਦਾ ਹੋਣ, ਇੰਦਰਾ ਗਾਂਧੀ ਹੋਣ, ਇਹਨਾਂ ਨੇ Punjab ਦੇ ਪਾਣੀ ਲੁੱਟਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਸ਼੍ਰੋਮਣੀ ਅਕਾਲੀ ਦਲ ਨੂੰ ਉਸ ਸਮੇਂ ਵੀ ਕਪੂਰੀ ਦਾ ਮੋਰਚਾ ਲਾ ਕੇ Punjab ਦੇ ਪਾਣੀ ਬਚਾਉਣੇ ਪਏ ਸੀ, ਇਹ SYL ਰੋਕਣੀ ਪਈ ਸੀ। ਸੋ ਅੱਜ ਜਿਹੜਾ BBMB ਨੇ ਫੈਸਲਾ ਲਿਆ ਹਰਿਆਣੇ ਨੂੰ ਵਾਧੂ ਪਾਣੀ ਦੇਣ ਦਾ, ਇਹਦਾ ਸ਼੍ਰੋਮਣੀ ਅਕਾਲੀ ਦਲ ਸਖਤ ਵਿਰੋਧ ਕਰਦਾ, ਕਿਉਂਕਿ Punjab ਦੇ ਕੋਲੇ ਤਾਂ ਆਪਣੀ ਲੋੜ ਜੋਗਾ ਪਾਣੀ ਵੀ ਹੈ ਨਹੀਂ, ਸੋ ਦੂਜੇ ਸੂਬੇ ਨੂੰ ਪਾਣੀ ਦੇਣ ਦਾ ਤਾਂ ਸਵਾਲ ਹੀ ਨਹੀਂ ਉੱਠਦਾ। ਪਰ ਦੂਜਾ ਵੱਡਾ ਸਵਾਲ ਇਹ ਹੈ ਕਿ ਸਾਡੇ ਹਾਲਾਤ ਬਣੇ ਕਿਉਂ? ਕਿਉਂਕਿ ਜਿਸ BBMB ਨੇ ਫੈਸਲਾ ਲਿਆ, ਉਹ BBMB ਦੇ ਵਿੱਚ Punjab ਦੀ ਨੁਮਾਇੰਦਗੀ ਸੀ, ਜਿਹੜੀ ਕਿ ਪਿਛਲੇ ਸਮਿਆਂ 'ਚ ਖਤਮ ਕਰਤੀ। ਸੋ ਕਾਂਗਰਸ ਤੇ ਆਮ ਆਦਮੀ ਪਾਰਟੀ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਜ ਜਵਾਬ ਦੇਣਗੇ ਕਿ ਉਹ ਨੁਮਾਇੰਦਗੀ Punjab ਦੀ ਕਿਉਂ ਖਤਮ ਹੋਈ? ਕਿਉਂਕਿ ਜਿਸ ਸ਼੍ਰੋਮਣੀ ਅਕਾਲੀ ਦਲ ਨੂੰ ਭੰਡਣਾ ਹੀ ਸਿਰਫ Punjab ਦੀ ਰਾਜਨੀਤੀ ਰਹਿ ਗਈ ਹੈ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਸਮੇਂ ਤਾਂ ਕਦੇ ਕੇਂਦਰ ਦੀ ਜੁਰਅਤ ਹੋਈ ਨਹੀਂ ਕਿ BBMB ਚੋਂ Punjab ਦੀ ਨੁਮਾਇੰਦਗੀ ਖਤਮ ਕੀਤੀ ਜਾਵੇ। ਔਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਤੁਹਾਡੇ ਤੇ ਅੱਜ ਇੱਕ ਵੱਡਾ ਇਲਜ਼ਾਮ ਹਰਿਆਣੇ ਦੇ ਮੁੱਖ ਮੰਤਰੀ ਨੇ ਲਾਇਆ। ਉਹ ਕਹਿੰਦੇ ਤੁਸੀਂ ਫੋਨ ਦੇ ਉੱਤੇ ਭਰੋਸਾ ਦਿੱਤਾ ਸੀ ਵੀ ਅਸੀਂ ਪਾਣੀ ਦਿਆਂਗੇ। ਇਹ ਤੋਂ ਪਹਿਲਾਂ ਵੀ ਤੁਸੀਂ ਇੱਕ ਭਰੋਸਾ ਦਿੱਤਾ ਸੀ, ਤੁਹਾਨੂੰ ਯਾਦ ਹੋਵੇ ਪਿਛਲੇ ਸਾਲ ਮੁੱਖ ਮੰਤਰੀਆਂ ਦੀ ਮੀਟਿੰਗ ਦੇ ਵਿੱਚ ਜਿੱਥੇ ਅਮਿਤ ਸ਼ਾਹ ਦੀ ਹਾਜ਼ਰੀ 'ਚ ਤੁਸੀਂ ਕਿਹਾ ਸੀ ਕਿ ਅਸੀਂ ਹਰਿਆਣੇ ਨਾਲ ਬਹਿ ਕੇ ਨੈਗੋਸ਼ੀਏਟ ਕਰ ਲਾਂਗੇ। ਸੋ ਅੱਜ ਸੈਣੀ ਸਾਹਿਬ ਕਹਿੰਦੇ ਤੁਸੀਂ ਫੋਨ ਤੇ ਭਰੋਸਾ ਦਿੱਤਾ। ਉਹ ਕਿਹੜਾ ਭਰੋਸਾ ਦਿੱਤਾ ਹੈ? ਹੁਣ ਮੁੱਖ ਮੰਤਰੀ ਹਰਿਆਣੇ ਦੇ ਝੂਠ ਬੋਲ ਰਹੇ ਨੇ ਤਾਂ ਉਹਨਾਂ ਦਾ ਝੂਠ ਐਕਸਪੋਜ਼ ਕਰੋ, ਕਿਉਂਕਿ ਗੱਲ ਅੱਜ ਇਕੱਲੀ ਤੁਹਾਡੀ ਨਹੀਂ, ਗੱਲ Punjab ਦੀ ਹੈ। ਉਹ ਅਫੀਸ਼ੀਅਲ ਗੱਲਬਾਤ ਹੈ, ਉਹਨੂੰ ਜਨਤਕ ਕਰੋ ਕਿ ਤੁਸੀਂ ਕੋਈ ਐਸਾ ਭਰੋਸਾ ਨਹੀਂ ਦਿੱਤਾ। ਤੇ ਮਾਨ ਸਾਹਿਬ, ਜੇ ਕਿਤੇ ਤੁਸੀਂ ਕੋਈ ਭਰੋਸਾ ਦੇ ਬੈਠੇ ਹੋ, ਇਹ Punjab ਦੇ ਲਈ ਬਹੁਤ ਘਾਤਕ ਹੈ, ਤੁਹਾਨੂੰ ਪੁਸ਼ਤਾਂ ਨੇ ਮਾਫ ਨਹੀਂ ਕਰਨਾ। ਕਿਉਂਕਿ ਅੱਜ ਪੰਜਾਬੀ ਤੁਹਾਡੇ ਤੋਂ ਇਹ ਸਵਾਲ ਪੁੱਛਦੇ ਨੇ ਕਿ ਕੀ ਆਪਾਂ ਪਾਣੀ ਬਚਾਉਣਾ ਹੈ ਜਾਂ ਸਿਰਫ ਦਿਖਾਉਣਾ ਹੈ ਕਿ ਅਸੀਂ ਪਾਣੀ ਬਚਾ ਰਹੇ ਹਾਂ? ਇਹ ਦੋਨੋਂ ਗੱਲਾਂ 'ਚ ਫਰਕ ਹੈ। ਕਿਉਂਕਿ ਅੱਜ ਤੁਹਾਡੀ Punjab ਦੇ ਵਿੱਚ ਸਰਕਾਰ ਹੈ, ਤੁਸੀਂ ਮੁੱਖ ਮੰਤਰੀ ਹੋ, ਤੁਹਾਡੇ ਕੋਲ 92 MLA ਨੇ। ਤੁਸੀਂ ਕਹਿੰਦੇ ਜੀ BBMB ਨੇ ਪਾਣੀ ਦੇਤਾ, ਹੁਣ ਅਸੀਂ ਸੜਕਾਂ ਬਲੌਕ ਕਰਾਂਗੇ, ਅਸੀਂ ਧਰਨੇ ਲਾਵਾਂਗੇ। ਕੀ ਪਾਣੀ ਸੜਕੋਂ ਸੜਕੀ ਜਾਣਾ ਕਿ ਤੁਸੀਂ ਧਰਨੇ ਲਾ ਕੇ ਰੋਕ ਲਓਗੇ? ਇਹ ਤਾਂ ਸਿਰਫ ਤੇ ਸਿਰਫ ਰਾਜਨੀਤਿਕ ਸਟੰਟ ਹੋ ਗਿਆ, ਕਿਉਂਕਿ ਜਿਹੜੇ ਲੋਕ ਅੱਜ Punjab ਦੀ ਸਰਕਾਰ ਚਲਾ ਰਹੇ ਨੇ, ਉਹੀ ਤਾਂ Punjab ਦਾ ਪਾਣੀ ਹਰਿਆਣੇ ਨੂੰ ਦੇਣਾ ਚਾਹੁੰਦੇ ਨੇ।
Bhakra Beas Management Board BBMB, ਜਿਹੜਾ ਬੋਰਡ ਸਾਡੇ ਪਾਣੀਆਂ ਦੇ ਫੈਸਲੇ ਲੈਂਦਾ, ਪਹਿਲਾਂ ਤਾਂ ਉਹ ਬੋਰਡ ਵਿੱਚੋਂ ਪਿਛਲੇ ਸਮੇਂ ਦੇ ਵਿੱਚ ਕੇਂਦਰ ਦੀ BJP ਸਰਕਾਰ ਨੇ ਸਾਡਾ Punjab ਦਾ ਨੁਮਾਇੰਦਾ ਜਿਹੜਾ ਬੋਰਡ ਦੇ ਵਿੱਚ ਬਹਿੰਦਾ ਸੀ, ਉਹ ਹੀ ਬਾਹਰ ਕਰ ਦਿੱਤਾ ਗਿਆ।
ਭਗਵੰਤ ਮਾਨ ਸਰਕਾਰ ਨੇ ਕੋਈ ਉਹਦਾ ਵਿਰੋਧ ਨਹੀਂ ਕੀਤਾ, ਕੋਈ ਇਤਰਾਜ਼ ਨਹੀਂ ਜਤਾਇਆ, ਸਿਰਫ ਇੱਕ ਦੋ ਫੋਕੇ ਬਿਆਨ ਲਾ ਕੇ ਵਿਹਲੇ ਹੋ ਗਏ। ਉਹਦਾ ਨਤੀਜਾ ਇਹ ਹੋਇਆ ਕਿ ਕੱਲ ਇਹ BBMB Bhakra Beas management board ਦੇ ਫੈਸਲਾ ਕਰ ਦਿੱਤਾ ਕਿ Punjab ਦਾ 8500 ਕਿਊਸਿਕ ਹੋਰ ਵਾਧੂ ਪਾਣੀ ਹਰਿਆਣੇ ਨੂੰ ਦੇ ਦਿੱਤਾ ਗਿਆ, ਜਿਹੜਾ ਕਿ ਕੱਲ ਫੈਸਲਾ ਕਰਤਾ ਤੇ ਪਾਣੀ ਜਾ ਰਿਹਾ। ਹਾਲਾਤ ਇਹ ਨੇ ਕਿ ਇਹਦੇ ਤੇ Punjab ਦੇ ਬੀਜੇਪੀ ਦੇ ਲੀਡਰ ਹੁਣ ਕੀ ਕੇਂਦਰ ਅੱਗੇ ਹਿੱਕ ਡਾਹ ਕੇ ਲੜਨਗੇ? ਜਾਖੜ ਸਾਹਿਬ, ਤੁਸੀਂ ਬੜੇ ਬਿਆਨ ਦਿੰਦੇ ਹੋ Punjab ਦੇ, ਕੀ ਤੁਸੀਂ ਹੁਣ ਹਿੱਕ ਡਾਹ ਕੇ ਲੜਾਈ ਲੜੋਗੇ? ਸਿਰਫ ਬਿਆਨਾਂ ਤੱਕ ਗੱਲ ਨਹੀਂ ਚੱਲਣੀ ਕਿ ਤੁਸੀਂ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਸਿਰਫ ਬਿਆਨ ਦੇ ਕੇ। ਇਹ ਦਿੱਲੀ ਏਜੰਡੇ ਵਾਲੇ ਭਾਵੇਂ ਕਾਂਗਰਸ ਵਾਲੇ ਨੇ, ਭਾਵੇਂ ਭਾਰਤੀ ਜਨਤਾ ਪਾਰਟੀ ਵਾਲੇ ਨੇ, ਤੇ ਜਿਹੜੇ ਰਲੇ ਹੋਏ ਨੇ ਨਾਲ ਭਗਵੰਤ ਮਾਨ ਸਾਹਿਬ, ਅਸੀਂ ਪਹਿਲਾਂ ਹੀ ਕਹਿੰਦੇ ਸੀ ਕਿ ਜਿਵੇਂ ਕੈਪਟਨ ਅਮਰਿੰਦਰ ਬੀਜੇਪੀ ਨਾਲ ਰਲਿਆ ਹੋਇਆ ਸੀ, ਉਸੇ ਤਰ੍ਹਾਂ ਭਗਵੰਤ ਮਾਨ ਵੀ ਬੀਜੇਪੀ ਨਾਲ ਰਲਿਆ ਹੋਇਆ, ਐਂਡ 'ਚ ਜਾਵੇਗਾ ਵੀ ਉਸੇ ਪਾਰਟੀ 'ਚ। ਤਾਂ ਹੀ ਉਹ ਕੋਈ ਵਿਰੋਧ ਨਹੀਂ ਕਰ ਰਿਹਾ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜ ਰਿਹਾ ਤੇ ਸਾਡਾ ਪਾਣੀ ਅਗਲੇ ਲੈ ਕੇ ਚਲੇ ਗਏ। ਜਿਹੜੇ ਪਾਣੀਆਂ ਲਈ ਕਿੰਨਾ ਸੰਤਾਪ Punjab ਨੇ ਭੋਗਿਆ, ਕਿੰਨੀ ਲੜਾਈ, ਕਿੰਨਾ ਖੂਨ ਖਰਾਬਾ, ਅੱਗ Punjab ਨੂੰ ਲੱਗੀ ਹੈ ਪਾਣੀਆਂ ਦੇ ਹੱਕਾਂ ਨੂੰ ਲੈ ਕੇ। ਜਦੋਂ ਦਾ ਦੇਸ਼ ਆਜ਼ਾਦ ਹੋਇਆ ਸਾਡੇ ਨਾਲ ਧੱਕੇ ਤੇ ਧੱਕਾ ਹੁੰਦਾ ਜਾ ਰਿਹਾ। ਫਿਰ ਕੱਲ੍ਹ ਆਮ ਆਦਮੀ ਪਾਰਟੀ ਨੇ ਮਿਲੀ ਭੁਗਤ ਕਰਕੇ ਕੇਂਦਰ ਸਰਕਾਰ ਦੀ ਬੀਜੇਪੀ ਦੇ ਨਾਲ Punjab ਦੇ ਪਾਣੀਆਂ ਤੇ ਡਾਕਾ ਮਰਾ ਦਿੱਤਾ। ਪੰਜਾਬੀਓ, ਮੇਰੀ ਬੇਨਤੀ ਹੈ, ਇਕੱਠੇ ਹੋ, ਤਕੜੇ ਹੋ ਤਾਂ ਸਮਝੋ ਕਿ ਜਿਹੜੀਆਂ ਪਾਰਟੀਆਂ ਇਹ ਦਿੱਲੀ ਏਜੰਡਾ ਪਾਰਟੀਆਂ ਨੇ, ਦਿੱਲੀ 'ਚ ਕਹਿੰਦੇ ਨੇ ਕਿ ਦਿੱਲੀ ਨੂੰ ਪਾਣੀ ਚਾਹੀਦਾ, ਹਰਿਆਣੇ ਦੀ ਵੋਟਾਂ ਆ ਜਾਣ ਤਾਂ ਹਰਿਆਣੇ 'ਚ ਕਹਿੰਦੇ ਨੇ ਕਿ ਸਾਨੂੰ ਪਾਣੀ ਚਾਹੀਦਾ। ਇਹ ਸਾਰੇ ਰਲੇ ਹੋਏ ਨੇ। ਇਹਨਾਂ ਨੇ ਦੂਜੇ ਸੂਬਿਆਂ ਨੂੰ ਦੇਖ ਕੇ ਚੱਲਣਾ, ਸਿਰਫ Punjab 'ਚ ਆਪਾਂ ਨੂੰ ਬਿਆਨਾਂ ਤੋਂ ਇਲਾਵਾ ਕੁਝ ਨਹੀਂ ਮਿਲਣਾ। ਪਹਿਲਾਂ ਵੀ ਅਕਾਲੀ ਦਲ ਨੇ ਪੂਰੀ ਮੋਰਚੇ ਤੋਂ ਲੈ ਕੇ ਬੜੀ ਲੰਬੀ ਲੜਾਈ ਇਹ ਪਾਣੀਆਂ ਦੇ ਹੱਕਾਂ ਨੂੰ ਲੈ ਕੇ, Punjab ਦੇ ਹੱਕਾਂ ਨੂੰ ਲੈ ਕੇ ਲੜੀ ਆ। ਜਦੋਂ ਦਾ ਦੇਸ਼ ਆਜ਼ਾਦ ਹੋਇਆ ਸਾਡੇ ਨਾਲ ਧੱਕੇ ਤੇ ਧੱਕਾ ਹੁੰਦਾ ਜਾ ਰਿਹਾ। ਇੱਕ ਵਾਰ ਫੇਰ ਮੈਂ ਸਮਝਦਾ ਕਿ ਜਿਹੜਾ ਉਹ ਨੁਮਾਇੰਦਾ ਸਾਡਾ BBMB ਵਿੱਚੋਂ ਬਾਹਰ ਕੀਤਾ ਗਿਆ ਸੀ, ਉਹ ਇਸੇ ਕਰਕੇ ਕੀਤਾ ਗਿਆ ਸੀ ਜਿਹੜਾ ਪਾਣੀ ਸਾਡਾ ਚੁੱਕ ਕੇ ਲੈ ਗਏ। ਸੋ ਮੇਰੀ ਬੇਨਤੀ ਆ ਪੰਜਾਬੀਆਂ ਨੂੰ, ਇਕੱਠੇ ਹੋ, ਆਪਾਂ ਨੂੰ ਇਕੱਠੇ ਹੋ ਕੇ, ਇਕਜੁੱਟ ਹੋ ਕੇ, ਇੱਕ ਪਲੇਟਫਾਰਮ ਤੇ ਹੋ ਕੇ ਆਪਣੇ ਹੱਕਾਂ ਲਈ ਲੜਨ ਦੀ ਲੋੜ ਆ। ਨਹੀਂ ਇਹਨਾਂ ਨੇ Punjab ਦੀ ਜ਼ਮੀਨ ਬੰਜਰ ਬਣਾ ਦੇਣੀ ਆ। Punjab ਨੂੰ ਉਹਨਾਂ ਨੇ ਖਿਡੌਣਾ ਬਣਾ ਰੱਖਿਆ, Punjab ਨੂੰ ਐਕਸਪੈਰੀਮੈਂਟ ਬਣਾ ਰੱਖਿਆ। ਇਹ ਕਿਹੜੇ ਬਦਲਾਅ ਵਾਲੇ ਨੇ ਕਿ ਜਿਹੜੇ Punjab ਦੇ ਪਾਣੀਆਂ ਨੂੰ ਦਿੱਲੀ ਕੋਲ ਵੇਚ ਕੇ ਆ ਗਏ, ਕਿਉਂਕਿ ਇਹਨਾਂ ਨੂੰ Punjab ਨਾਲ ਕੋਈ ਪਿਆਰ ਨਹੀਂ, ਕੋਈ ਹਿੱਤ ਨਹੀਂ। ਇਹਦੇ ਲਈ ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਬੀਜੇਪੀ ਆ, ਸਾਰਿਆਂ ਨੂੰ ਜਵਾਬਦੇਹੀ ਦੇਣੀ ਪਵੇਗੀ, ਕਿਉਂਕਿ ਕੇਂਦਰ ਵਿੱਚ ਬੀਜੇਪੀ ਦੀ ਸਰਕਾਰ ਆ ਤੇ Punjab ਵਿੱਚ ਆਮ ਆਦਮੀ ਪਾਰਟੀ ਸਰਕਾਰ ਆ। ਪੰਜਾਬੀਓ, ਇਕੱਠੇ ਹੋ, ਤਕੜੇ ਹੋ, ਆਪਣੇ ਲਈ, ਆਪਣੀ ਆਉਣ ਵਾਲੀ ਨਸਲ ਲਈ ਤੇ ਫਸਲ ਲਈ, ਆਉਣ ਵਾਲੇ ਭਵਿੱਖ ਲਈ ਤਕੜੇ ਹੋ ਕੇ ਲੜਾਈ ਲੜੋ, ਕਿਉਂਕਿ ਇਹ ਆਪਣੇ ਹੱਕਾਂ ਨੂੰ ਆਪਾਂ ਆਪਣੀਆਂ ਚੀਜ਼ਾਂ ਨੂੰ, ਆਪਣੇ ਹੱਕਾਂ ਨੂੰ ਆਪਾਂ ਐ ਨਹੀਂ ਦੇ ਸਕਦੇ। ਐ ਨਹੀਂ ਵੀ ਆਪਣੀ ਛਾਤੀ ਚੀਰ ਕੇ ਪਾਣੀ ਹਰਿਆਣੇ ਨੂੰ ਲੈ ਜਾਣਗੇ, ਐਦਾਂ ਨਹੀਂ ਜਾਣ ਦਿਆਂਗੇ। ਤਕੜੇ ਹੋ ਕੇ ਸਾਰੇ ਲੜੋਗੇ ਤੇ ਅਕਾਲੀ ਦਲ ਮੂਹਰੇ ਹੋ ਕੇ ਇਸ ਗੱਲ ਦੀ ਜਿਹੜੀ ਆ ਉਹ ਲੜਾਈ ਲੜੇਗੀ। ਕਦੇ ਵੀ Punjab ਦੇ ਹੱਕਾਂ ਤੇ ਡਾਕਾ ਨਹੀਂ ਮਾਰਨ ਦਿਆਂਗੇ। ਹਿੱਕ ਡਾਹ ਕੇ ਲੜਾਈ ਸ਼੍ਰੋਮਣੀ ਅਕਾਲੀ ਦਲ ਦੇ ਲੜੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।